ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਫ਼-ਸਾਫ਼ ਕਹਿ ਦਿੱਤਾ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਸੋ ਬਾਣੀ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ, ਚਾਹੇ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਚਾਹੇ ਸਰਬਲੋਹ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਵਿਚਾਰ ਕਰੇਗਾ, ਉਹ ਵੀ ਜੇ ਗੁਰਮੁਖ ਹੋਵੇਗਾ ਤਾਂ, ਹਨਾ। ਗੁਰਮੁਖ ਭਾਵ ਗੁਰੂ ਦੀ ਸਿੱਖਿਆ ਤੇ ਉਹਦਾ ਵਿਸ਼ਵਾਸ ਹੋਵੇਗਾ। ਹੁਣ ਗੱਲ ਇਹ ਹੈ ਵੀ ਕਲਯੁਗ ਦਾ ਭਿਆਨਕ ਸਮਾਂ ਵੱਧਦਾ ਜਾਏਗਾ, ਅੱਗੇ ਜਾ ਕੇ ਬਹੁਤ ਜ਼ਿਆਦਾ ਵੱਧਦਾ ਜਾਏਗਾ। ਲੋਕੀ ਭਵਿੱਖਬਾਣੀਆਂ ਕਰਦੇ ਰਹਿੰਦੇ, ਆਹ ਹੋ ਜੂ, ਉਹ ਹੋ ਜੂ, ਫਲਾਨਾ ਹੋ ਜੂ, ਪਾਣੀ ਆ ਜੂ। ਇਹ ਕੁਦਰਤ ਦੀਆਂ ਚੀਜ਼ਾਂ ਨੇ, ਇਹ ਹੁੰਦੀਆਂ ਹੀ ਰਹਿਣੀਆਂ, ਇਹ ਕੋਈ ਨਵੀਂ ਗੱਲ ਨਹੀਂ ਹੈ। ਅਸਲ ਚੀਜ਼ ਹੁੰਦੀ ਪਾਪ ਦਾ ਵੱਧ ਜਾਣਾ। ਦਿਨ ਬ ਦਿਨ ਪਾਪ ਵੱਧਦਾ ਜਾ ਰਿਹਾ। ਤੁਸੀਂ ਇਹ ਤੁਹਾਨੂੰ ਵੀ ਪਤਾ ਹੈ, ਆਪਣੇ ਜੀਵਨ ਦੇ ਪੁਰਾਣੇ 20 ਸਾਲ, 10 ਸਾਲ ਜੋ ਵੀ ਦੇਖ ਲਓ, ਜਿੰਨੀ ਤੁਹਾਡੀ ਉਮਰ ਹੈ ਉਸ ਹਿਸਾਬ ਨਾਲ ਦੇਖੋ ਪਾਪ ਕਿੱਥੇ ਚਲਿਆ ਗਿਆ। ਪਹਿਲਾਂ ਦੁਨੀਆ ਕਿੱਦਾਂ ਦੀ ਸੀ, ਹੁਣ ਕਿੱਦਾਂ ਦੀ ਹੋ ਗਈ ਹੈ। ਕਾਲੀਆਂ ਤਾਕਤਾਂ ਦੀ ਤਾਕਤ ਜਿਹੜੀ ਹੈਗੀ ਹੈ, ਉਹ ਇਹਨਾਂ ਦੀ ਤਾਦਾਦ ਵੱਧ ਰਹੀ ਹੈ। ਹੈਂ, ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਗੁਰਬਾਣੀ ਕਹਿੰਦੀ ਹੈ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਿਨੂਰਾ ਧੀ ਜਨੂਰੀ, ਪੁੱਤ ਧੀ ਤੱਕ ਜਿੰਨ ਭੂਤ ਪੈਦਾ ਹੋ ਰਹੇ ਨੇ। ਕੋਈ ਕੋਈ ਵਿਰਲਾ ਗੁਰਮੁਖ ਪੈਦਾ ਹੋ ਰਿਹਾ, ਵਿਰਲਾ ਵਿਰਲਾ, ਕਿਸੇ ਕਿਸੇ ਘਰ 'ਚ, ਬਹੁਤ ਘੱਟ। ਹੁਣ ਇਹ ਜਦੋਂ ਮਾੜੀਆਂ ਤਾਕਤਾਂ ਵਧਣਗੀਆਂ ਤਾਂ ਤੁਹਾਨੂੰ ਵੀ ਤਾਂ ਅਪਡੇਟ ਹੋਣਾ ਪੈਣਾ ਹੈ, ਜੇ ਇਕੱਲਾ ਉਦਾਂ ਹੀ ਆਪਾਂ ਨਹੀਂ। ਇਸੇ ਕਰਕੇ ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਬੇਨਤੀ ਕਰਦੇ ਹਾਂ, ਦਸਮ ਬਾਣੀ, ਦਸਮ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਸ਼ਸਤਰਨਾਮ ਮਾਲਾ ਬਾਣੀ ਦਾ ਪਹਿਰਾ ਵੱਧ ਤੋਂ ਵੱਧ ਰੱਖੋ। ਜੇ ਕਲਯੁਗ ਦੇ ਅੰਦਰ ਤੁਸੀਂ ਠੀਕ ਰਹਿਣਾ ਹੈ, ਬਚਣਾ ਇਹਨਾਂ ਚੀਜ਼ਾਂ ਤੋਂ, ਮਾੜੇ ਇਨਫਲੂਐਂਸ ਤੋਂ, ਮਾੜੀਆਂ ਇਹਨਾਂ ਤਾਕਤਾਂ ਤੋਂ ਜੇ ਤੁਸੀਂ ਬਚਣਾ ਹੈ ਤਾਂ ਤੁਸੀਂ ਦਸਮ ਬਾਣੀ ਦਾ ਪਹਿਰਾ ਜ਼ਿਆਦਾ ਰੱਖੋ। ਗੁਰੂ ਗ੍ਰੰਥ ਸਾਹਿਬ ਜੀ ਸ਼ਾਂਤਮਈ ਬਾਣੀ ਪੜ੍ਹਨੀ ਪੜ੍ਹਨੀ ਆ, ਉੱਤਮ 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 ਅਤਿ ਉੱਤਮ, ਪਰ ਨਾਲ ਜੋ ਦਸਮ ਦੀ ਬਾਣੀ, ਜੋ ਕੋਈ ਵੀ ਬਾਣੀ ਲਾ ਲਓ, ਮੈਂ ਤਾਂ ਸ਼ਸਤਰਨਾਮ ਮਾਲਾ ਤੋਂ ਜ਼ਿਆਦਾ ਤੁਹਾਨੂੰ ਬੇਨਤੀ ਕਰਦਾ ਵੀ ਸ਼ਸਤਰਨਾਮ ਮਾਲਾ ਤੁਹਾਡਾ ਕੋਈ ਨੁਕਸਾਨ ਨਹੀਂ ਹੋਵੇਗਾ, ਕੁਛ ਨਹੀਂ ਹੋਵੇਗਾ, ਕਿਉਂਕਿ ਦਾਸ ਨੂੰ ਸ਼ਹੀਦਾਂ ਵੱਲੋਂ ਇਹ ਹੁਕਮ ਹੈ ਕਹਿਣ ਦਾ।
ਇਸ ਇੱਦਾਂ ਜੇ ਤੁਹਾਨੂੰ ਲੱਗਦਾ ਵੀ ਇੱਦਾਂ ਨਹੀਂ ਤਾਂ ਤੁਹਾਡੀ ਮੌਜ ਹੈ, ਪਰ ਇੱਦਾਂ ਨਹੀਂ। ਜੇ ਦਾਸ ਦੀ ਬੇਨਤੀ ਮੰਨ ਕੇ ਕਰੋਗੇ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਵੇਗਾ, ਫਾਇਦਾ ਹੋਵੇਗਾ। ਬਾਣੀ ਕਦੇ ਨੁਕਸਾਨ ਨਹੀਂ ਕਰਦੀ। ਜਿੰਨੀ ਵੱਧ ਤੋਂ ਵੱਧ ਦਸਮ ਦੀ ਬਾਣੀ ਪੜ੍ਹ ਸਕਦੇ ਹੋ, ਲਾਹਾ ਲੈ ਲਓ, ਲਾਹਾ ਲੈ ਲਓ। ਇਹ ਤੁਹਾਡੀ ਬਹੁਤ ਵੱਡੀ ਪ੍ਰੋਟੈਕਸ਼ਨ ਹੈ। ਦਸਮ ਬਾਣੀ ਦੇ ਅੱਗੇ ਕਾਲੀ ਤਾਕਤ ਝੁਕਦੀ ਹੈ, ਸਿਰਫ ਦਸਮ ਬਾਣੀ ਦੇ ਅੱਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅੱਗੇ ਵੀ ਝੁਕਦੀ ਹੈ। ਮੈਂ ਵੈਸੇ ਦੱਸ ਰਿਹਾ ਵੀ ਬਾਣੀ ਅੱਗੇ ਤਾਕਤ ਝੁਕਦੀ ਹੈ, ਪਰ ਦਸਮ ਦੀ ਬਾਣੀ ਜਿਹੜੀ ਹੈਗੀ ਹੈ ਉਹ ਫਿਰ ਸਿੱਧਾ ਨਾਸ਼ ਕਰਨ ਲੱਗ ਜਾਂਦੀ ਕਾਲੀ ਤਾਕਤ ਦਾ। ਇਸ ਕਰਕੇ ਜਿਹੜੀ ਦਸਮ ਬਾਣੀ ਹੈ, ਇਹਦੇ ਅੰਦਰ ਜਿਵੇਂ ਸ਼ਸਤਰਨਾਮ ਮਾਲਾ ਹੈ, ਸਾਰੀ ਸ਼ਸਤਰਾਂ ਦੀ ਤਾਕਤ ਵਿੱਚ ਲੁਕੀ ਹੋਈ ਹੈ। ਵੱਡੇ ਤੋਂ ਵੱਡੇ ਪਾਪੀ ਵੀ ਸ਼ਸਤਰਾਂ ਅੱਗੇ ਝੁਕਦੇ ਨੇ। ਸ਼ਸਤਰਾਂ ਦੀ ਕਹਿੰਦੇ ਨਾ, ਜਿਹੜਾ ਡੰਡਾ ਹੈ ਨਾ, ਉਹ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਇੱਕ ਕਹਾਵਤ ਹੈ। ਇਸੇ ਤਰ੍ਹਾਂ ਜਿਹੜੇ ਸ਼ਸਤਰ ਨੇ, ਸ਼ਸਤਰਾਂ ਦੀ ਗੈਬੀ ਤਾਕਤ ਹੈ, ਉਹ ਅਲੱਗ ਹੈ। ਹੁਣ ਹਜੇ ਆਪਾਂ ਸ਼ਸਤਰਨਾਮ ਮਾਲਾ ਪੜ੍ਹਨ ਨਹੀਂ ਲੱਗੇ ਤੇ ਆਪਾਂ ਸ਼ਸਤਰ ਪ੍ਰਗਟ ਕਿੱਥੋਂ ਕਰਨੇ? ਗੁਪਤ ਸ਼ਸਤਰ ਪ੍ਰਗਟ ਹੋਣ ਲੱਗ ਜਾਂਦੇ ਆ। ਹੁਣ ਜਿਵੇਂ ਅਰਜੁਨ ਹੋਣੇ ਹੀ ਸੀਗੇ, ਭਗਵਾਨ ਕ੍ਰਿਸ਼ਨ ਜੀ ਦੇ ਪਰਮ ਮਿੱਤਰ ਲਾ ਲਓ ਜਾਂ ਉਹਨਾਂ ਦੇ ਜੋ ਵੀ ਲਾ ਲਓ, ਸ਼ਿਸ਼ ਲਾ ਲਓ, ਕਿਉਂਕਿ ਅਰਜੁਨ ਦੇ ਗੁਰੂ ਕੌਣ ਸੀਗੇ? ਭਗਵਾਨ ਕ੍ਰਿਸ਼ਨ ਉਹਨਾਂ ਦੇ ਗੁਰੂ ਸੀ। ਉਹਨਾਂ ਨੇ ਉਹਨੂੰ ਉਸ ਵੇਲੇ ਆਤਮ ਗਿਆਨ ਦਿੱਤਾ ਸੀ। ਅਰਜੁਨ ਆਤਮ ਗਿਆਨੀ ਸੀ, ਉਸ ਵੇਲੇ ਉਹਨੂੰ ਆਤਮ ਗਿਆਨ ਦਿੱਤਾ ਗਿਆ ਸੀ ਭਗਵਾਨ ਵੱਲੋਂ ਵੀ ਦੇਖ, ਹਨਾ, ਐਵੇਂ ਨਹੀਂ ਸੀਗਾ ਉਹ। ਤੇ ਹੁਣ ਸ਼ਸਤਰ ਆਪਾਂ ਸ਼ਸਤਰਨਾਮ ਮਾਲਾ ਪੜ੍ਹਨ ਤਾਂ ਲੱਗੇ। ਗੁਰੂ ਸਾਹਿਬ ਨੇ ਕਿਉਂ ਲਿਖਿਆ ਸ਼ਸਤਰਨਾਮ ਮਾਲਾ? ਕਿ ਮਹਾਰਾਜ ਨੂੰ ਪਤਾ ਵੀ ਇਹ ਤਾਂ ਬਿਲਕੁਲ ਬਸ ਨੰਗੀ ਕਰਦ ਕਬੂ ਨਹੀਂ ਪਕੜੀ ਵਾਲੇ ਨੇ, ਹਨਾ, ਵੀ ਇਹਨਾਂ ਨੂੰ ਤਾਂ ਕੋਈ ਮਤਲਬ ਹੀ ਨਹੀਂ ਹੈਗਾ, ਇਹ ਤਾਂ ਬਸ ਫਿਰ ਇਦਾਂ ਹੀ ਦੁੱਖ ਤਕਲੀਫਾਂ 'ਚ ਰਹਿਣਗੇ, ਵੀ ਚੰਗੀ ਗੱਲ ਹੈ ਮੈਂ ਆਪ ਹੀ ਇਹਨਾਂ ਨੂੰ ਕੁਝ ਨਾ ਕੁਝ ਦੇ ਦੇਵਾਂ। ਤੋ ਉਦੋਂ ਵੀ ਅਰਜੁਨ ਹੋਣੀ ਜਿਹੜੇ ਸੀ ਜਾਂ ਪੁਰਾਣੇ ਯੋਧੇ ਜਿਹੜੇ ਹੁੰਦੇ ਸੀ, ਕੋਈ ਕੋਈ ਵੈਸੇ ਇਸ ਚੀਜ਼ ਤੱਕ ਹੁਣ ਤੱਕ ਦੇ ਉਹਦੇ ਵਿੱਚ ਦੋ ਤਿੰਨ ਕੁ ਜਣੇ ਹੀ ਪਹੁੰਚੇ ਨੇ ਜ਼ਿਆਦਾ ਉੱਪਰ ਸ਼ਸਤਰਾਂ ਦੀ ਵਿੱਦਿਆ ਦੇ ਵਿੱਚ, ਤੇ ਵੱਡੇ ਅਵਤਾਰ ਆਦਿ ਹੀ ਪਹੁੰਚੇ ਨੇ, ਜ਼ਿਆਦਾ ਕੋਈ ਆਮ ਬੰਦਾ ਨਹੀਂ ਪਹੁੰਚ ਪਾਇਆ ਸ਼ਸਤਰਾਂ ਦੀ ਵਿੱਦਿਆ ਤੱਕ, ਕਿਉਂਕਿ ਇਹ ਸ਼ਸਤਰਾਂ ਨੂੰ ਪ੍ਰਗਟ ਕਰਨਾ ਬਹੁਤ ਔਖਾ ਹੈ ਤੇ ਇਹਨਾਂ ਦੀ ਤਾਕਤ ਝੱਲਣੀ ਵੀ ਬਹੁਤ ਔਖੀ ਹੈ। ਪਰ ਜੇ ਦਸਮ ਦੀ ਬਾਣੀ ਨਾਲ ਕਰੋਗੇ ਤਾਂ ਆਪੇ ਦਸਵੇਂ ਪਾਤਸ਼ਾਹ ਸਾਂਭਣਗੇ। ਹੁਣ ਠੀਕ ਹੈ ਨਾ, ਅਰਜੁਨ ਹੋਣੀ ਜਦੋਂ ਸ਼ਸਤਰ ਪ੍ਰਗਟ ਕਰਦੇ, ਇਹਦੇ ਅਲੱਗ-ਅਲੱਗ ਥਾਂ ਹੁੰਦੇ ਸ਼ਸਤਰ ਪ੍ਰਗਟ ਕਰਨ ਦੇ। ਆਮ ਨਾਰਮਲ ਸ਼ਸਤਰ ਜਿਹੜੇ ਹੁੰਦੇ ਨਾਭੀ ਚੋਂ ਪ੍ਰਗਟ ਹੋ ਜਾਂਦੇ। ਹੁਣ ਅਰਜੁਨ ਜਦੋਂ ਆਰਾਧਨਾ ਕਰਦਾ ਸੀ ਵੀ ਫਲਾਨਾ ਸ਼ਸਤਰ ਪ੍ਰਗਟ ਹੋਵੇ, ਉਹ ਸ਼ਸਤਰ ਦੇ ਮੰਤਰ ਦਾ ਜਾਪ ਕਰਕੇ ਪ੍ਰਕਾਸ਼ ਹੁੰਦਾ ਸੀ ਤੇ ਪ੍ਰਕਾਸ਼ ਦੇ ਵਿੱਚੋਂ ਸ਼ਸਤਰ ਪੈਦਾ ਹੁੰਦਾ ਸੀ। ਠੀਕ ਹੈ, ਨਾਭੀ ਦੇ ਵਿੱਚੋਂ ਆਮ ਜੰਗ ਕਰਨ ਵਾਲੇ ਆਮ ਸ਼ਸਤਰ ਉਹ ਪ੍ਰਗਟ ਕਰਦਾ ਸੀ। ਫਿਰ ਜਿਹੜਾ ਬ੍ਰਹਮ ਅਸਤਰ ਹੈ, ਇਹ ਹਿਰਦੇ ਇੱਥੋਂ ਛਾਤੀ ਚੋਂ ਹੀ ਪ੍ਰਗਟ ਹੋ ਸਕਦਾ, ਹੋਰ ਨਹੀਂ ਕਿਤੋਂ ਹੋ ਸਕਦਾ। ਹੁਣ ਇਹ ਗੱਲਾਂ ਤੁਹਾਨੂੰ ਲੱਗਣ, ਤੁਸੀਂ ਕਹੋ ਕਿਉਂਕਿ ਇਹ ਤਾਂ PhD ਹੈ, ਹੁਣ PhD ਹਰ ਇੱਕ ਬੰਦੇ ਦੇ ਵੱਸ ਦੀ ਨਹੀਂ ਨਾ ਹੈਗੀ। ਚਲੋ, ਤੇ ਇਹ ਛਾਤੀ ਚੋਂ ਹੀ ਪ੍ਰਗਟ ਹੋ ਸਕਦਾ, ਪਰ ਇਹ ਸ਼ਸਤਰਨਾਮ ਮਾਲਾ ਨਾਲ ਵੀ ਹੋ ਜਾਂਦਾ ਹੈ। ਹੁਣ ਸਾਰੀ ਗੱਲ ਖੋਲ੍ਹ ਕੇ ਨਹੀਂ ਦੱਸੀ ਜਾ ਸਕਦੀ, ਕਿਉਂਕਿ ਵਿਣ ਗਾਹਕ ਗੁਣ ਵੇਚੀਏ ਤਾਂ ਗੁਣ ਸਹਿ ਗੋ ਜਾਏ।
ਗੁਣ ਕਾ ਗਾਹਕ ਜੇ ਮਿਲੇ ਤਾਂ ਗੁਣ ਲਾਖ ਵਿਕਾਏ। ਗੁਣਾਂ ਦਾ ਗਾਹਕ ਮਿਲੇ ਫਿਰ ਲੱਖਾਂ ਦਾ ਇੱਕ ਗੁਣ ਜਿਹੜਾ ਹੈਗਾ ਵਿਕ ਜਾਂਦਾ। ਸੋ ਉਹ ਬ੍ਰਹਮ ਅਸਤਰ ਹੈ, ਜਦੋਂ ਛਾਤੀ 'ਚੋਂ ਜਦੋਂ ਪ੍ਰਗਟ ਅਰਜੁਨ ਕਰਦਾ ਸੀ, ਜਿਸ ਤਰ੍ਹਾਂ ਮੈਨੂੰ ਸਿੰਘਾਂ ਨੇ ਦੱਸਿਆ, ਉਹਨਾਂ ਦੇ ਨਾਲਦਿਆਂ ਨੇ, ਬੜੀ ਤਾਕਤ ਲੱਗਦੀ ਹੈ, ਬਹੁਤ ਐਦਾਂ ਲੱਗਦਾ ਵੀ ਛਾਤੀ ਹੁਣ ਦੋ ਹਿੱਸਿਆਂ 'ਚ ਪਾਟ ਜੂ। ਐਡੀ ਛਾਤੀ ਸੀ ਅਰਜੁਨ ਦੀ, ਬੜਾ ਭਾਰੀ ਜ਼ੋਰਦਾਰ ਸ਼ਸਤਰ ਹੱਥ 'ਚ ਰੱਖਦਾ ਸੀ ਹਰ ਵੇਲੇ। ਆ ਦੂਜਾ ਤੀਰ ਬਹੁਤ ਪ੍ਰਬਲ, ਕਿਉਂਕਿ ਸਿੱਧਾ ਸ਼ਕਤੀ 'ਚੋਂ ਪੈਦਾ ਹੋਏ ਹੋਏ ਅਵਤਾਰ ਹੁੰਦੇ ਇਹ ਲੋਕ। ਕ੍ਰਿਸ਼ਨ ਜੀ ਤੇ ਜਿਹੜੇ ਅਰਜੁਨ ਸੀ, ਇਹ ਸਿੱਧਾ ਆਦਿ ਸ਼ਕਤੀ 'ਚੋਂ ਪੈਦਾ ਹੋਏ ਹੋਏ ਨੇ, ਇਸ ਲਈ ਇੱਦਾਂ ਨਹੀਂ ਹੈਗੇ ਇਹ। ਇਹ ਪੁਰਾਣੀ ਚੀਜ਼ ਮੈਂ ਵੈਸੇ ਤੁਹਾਨੂੰ ਸ਼ਸਤਰਨਾਮ ਮਾਲਾ ਬਾਰੇ ਦੱਸ ਰਿਹਾ। ਸੋ ਅੱਗੇ ਆ ਜਾਂਦੇ ਹੋਰ ਵੀ ਭਾਰੀ ਵੱਡੇ ਅਸਤਰ ਆ ਜਾਂਦੇ। ਇਹ ਬ੍ਰਹਮ ਅਸਤਰ ਜਿਹੜਾ ਹੁੰਦਾ ਹੈ, ਕੀ ਕਰਦਾ ਹੈ? ਪ੍ਰਾਣ ਊਰਜਾ ਨੂੰ ਰੋਕ ਦਿੰਦਾ। ਤੁਸੀਂ ਕਹੋਗੇ ਬ੍ਰਹਮ ਅਸਤਰ ਕਿਉਂ ਕਹਿੰਦੇ? ਇਹ ਪ੍ਰਾਣ ਊਰਜਾ ਨੂੰ ਰੋਕ ਦਿੰਦਾ। ਪ੍ਰਾਣ ਊਰਜਾ ਜਦੋਂ ਰੁਕ ਜੇ ਜੀ ਬੰਦਾ ਮਰ ਜਾਂਦਾ ਹੈ। ਇਹਦੇ ਖੁਦ ਦੇ ਵਿੱਚ ਐਡੀ ਊਰਜਾ ਇਹਦੀ ਪ੍ਰਗਟ ਹੁੰਦੀ ਹੈ ਕਿ ਇਹ ਪ੍ਰਾਣ ਊਰਜਾ ਨੂੰ ਰੋਕ ਦਿੰਦਾ ਹੈ। ਪ੍ਰਾਣ ਊਰਜਾ ਜਦੋਂ ਹੀ ਸਰੀਰ 'ਚੋਂ ਰੁਕਦੀ ਹੈ ਤੇ ਜਿੱਥੇ ਵੀ ਇਹ ਸ਼ਸਤਰ ਚੱਲਿਆ ਹੁੰਦਾ ਉਹ ਸਭ ਦੀ ਮੌਤ ਹੋ ਜਾਂਦੀ। ਠੀਕ ਹੈ ਨਾ? ਅੱਗੇ ਆ ਜਾਂਦਾ ਜਿਹੜਾ ਨਰਾਇਣ ਅਸਤਰ ਆ ਜਾਂਦੇ, ਹੋਰ ਵੱਡੇ ਵੱਡੇ ਅਸਤਰ ਆ ਜਾਂਦੇ। ਉੱਪਰਲੇ ਮੰਡਲਾਂ 'ਚ ਹਜੇ ਵੀ ਸ਼ਸਤਰ ਹੈਗੇ ਨੇ ਇਹ। ਜਿਹੜਾ ਜਿਵੇਂ ਹੁਣ ਨਾਰਾਇਣ ਅਸਤਰ ਹੈ, ਇਹ ਕੀ ਕਰਦਾ? ਇਹ ਤਾਂ ਬਿਲਕੁਲ ਪਹਿਲਾਂ ਤਾਂ ਇਹਨੇ ਵਾਯੂ ਰੋਕ ਦੇਣੀ ਸਾਰੀ, ਪੰਜ ਤੱਤਾਂ ਦੇ ਮੇਲ ਨੂੰ ਬਿਲਕੁਲ ਤੋੜਨ ਲੱਗ ਜਾਂਦਾ ਹੈ। ਠੀਕ ਹੈ ਨਾ? ਤੁਸੀਂ ਹੁਣ ਜੇ ਉਹ ਪੜ੍ਹੀ ਹੋਊਗੀ ਕੈਮਿਸਟਰੀ ਜਾਂ ਫਿਜ਼ਿਕਸ ਦੇ ਵਿੱਚ ਵੀ, ਐਟਮ ਨੂੰ ਕਿਵੇਂ ਤੋੜਿਆ ਜਾਂਦਾ ਹੈ, ਠੀਕ ਹੈ ਨਾ? ਠੀਕ ਹੈ ਨਾ? ਐਟਮ ਨੂੰ ਉਹ ਹੁਣ ਸਾਰੀ ਉਹ ਅਲੱਗ ਚੀਜ਼ ਚੱਲ ਪੈਣੀ। ਸੋ ਇਸੇ ਤਰ੍ਹਾਂ ਇਹ ਪੰਜ ਤੱਤਾਂ ਨੂੰ ਆਪਸ ਵਿੱਚ ਤੋੜਨਾ ਸ਼ੁਰੂ ਕਰ ਦਿੰਦਾ। ਨਾਰਾਇਣ ਅਸਤਰ ਐਡਾ ਭਾਰੀ ਹੈ, ਸ੍ਰਿਸ਼ਟੀ ਕੰਬਣ ਲੱਗ ਜਾਂਦੀ ਹੈ ਬਿਲਕੁਲ ਇੱਦਾਂ। ਪਰ ਇਸ ਕਰਕੇ ਵੱਡੇ ਯੋਧੇ ਇਹਨਾਂ ਨੂੰ ਛੇਤੀ ਚਲਾਉਂਦੇ ਨਹੀਂ ਸੀ ਹੁੰਦੇ। ਉਹਦਾ ਕਾਰਨ ਕਿ ਉਹਨਾਂ ਨੂੰ ਉਹ ਜ਼ਿੰਮੇਵਾਰ ਹੁੰਦੇ, ਕਹਿੰਦੇ ਨਹੀਂ ਨਹੀਂ ਇਹ ਨਹੀਂ, ਠੀਕ ਹੈ ਨਾ? ਨਹੀਂ ਤਾਂ ਇੱਕ ਸ਼ਸਤਰ ਚੱਲੇ ਤੇ ਹੀ ਸਾਰੀ ਇਹਨਾਂ ਦੀ ਫੌਜ ਮਾਰੀ ਜਾ ਸਕਦੀ ਸੀਗੀ। ਇਹ ਜਿਹੜੇ ਤੁਹਾਡੇ ਦੂਜੇ ਸੀ ਕੌਰਵ, ਭਗਵਾਨ ਕ੍ਰਿਸ਼ਨ ਕਹਿੰਦੇ ਨਾ ਨਾ, ਆਪਾਂ ਜੰਗ ਕਰਨਾ ਹੈ, ਆਪਾਂ ਆਮ ਤਰੀਕੇ ਨਾਲ, ਇੱਕ ਸ਼ਸਤਰ ਬਹੁਤ ਹੁੰਦਾ, ਇੱਕ ਨਾਲ ਹੀ ਕੰਮ ਖਤਮ ਹੋ ਜਾਂਦਾ। ਸਮਝਦੇ ਹੋ? ਇੱਕ ਜਿਹੜਾ ਲਿਟਲ ਬॉय ਇੱਕ ਡਿੱਗਿਆ ਸੀ ਹੀਰੋਸ਼ੀਮਾ ਦੇ ਉੱਤੇ, ਅੱਜ ਤੱਕ ਲੋਕ ਡਰਦੇ ਨਾਮ ਤੋਂ। ਇਹ ਚੀਜ਼ਾਂ ਮੈਂ ਉਦਾਹਰਨ ਦੇ ਸਕਦਾ, ਬਾਕੀ ਆਪੋ ਆਪਣੀ ਬੁੱਧੀ ਹੁੰਦੀ। ਸ਼ਸਤਰ ਨਾਮ ਮਾਲਾ ਦੇ ਕਰੋ 51 51 ਪਾਠ, ਦੇਖਿਓ ਸਭ ਨੈਗੇਟਿਵਿਟੀ ਪਿੱਛੇ ਹਟ ਜਾਏਗੀ। ਗੈਬੀ ਸ਼ਸਤਰ ਆਸੇ-ਪਾਸੇ ਪ੍ਰਗਟ ਹੋ ਕੇ ਰੱਖਿਆ ਕਰਨਗੇ, ਸ਼ਹੀਦ ਫੌਜਾਂ ਰੱਖਿਆ ਕਰਨਗੀਆਂ। ਠੀਕ ਹੈ ਨਾ? ਸ਼ਸਤਰ ਨਾਮ ਮਾਲਾ ਦੀ ਇਹ ਬੇਅੰਤ ਤਾਕਤਵਰ ਬਾਣੀ ਹੈ, ਬਹੁਤ ਕਿਆ ਮੈਂ ਤੁਹਾਨੂੰ ਦੱਸਾਂ, ਇਹ ਤਾਂ ਆਪੇ ਹੀ ਰੱਖਿਆ ਕਰਨ ਲੱਗ ਜਾਂਦੀ ਹੈ, ਆਪੇ ਹੀ ਲੱਭ ਲੱਭ ਕੇ ਤੁਹਾਡੇ ਦੁਸ਼ਮਣਾਂ ਦਾ, ਗੁਪਤ ਦੁਸ਼ਮਣਾਂ ਦਾ ਵੀ ਨਾਸ਼ ਕਰਨ ਲੱਗ ਜਾਣਾ ਇਹਨੇ। ਮੈਂ ਇੱਦਾਂ ਨਹੀਂ, ਮੈਂ ਐਵੇਂ ਨਹੀਂ ਬੋਲੀ ਜਾਂਦਾ ਕੋਈ ਵੀ ਚਲੋ ਬਸ ਐਵੇਂ ਦੱਸਣ ਲੱਗ ਜਾਓ ਲੋਕਾਂ ਨੂੰ, ਇੱਦਾਂ ਦੀ ਗੱਲ ਕੋਈ ਨਹੀਂ ਹੈਗੀ। ਠੀਕ ਹੈ ਨਾ?
ਇਹ ਗੈਬੀ ਬਾਣੀ ਹੈ ਸਾਰੀ, ਇਹ ਆਪ ਹੀ ਰੱਖਿਆ ਕਰਨ ਲੱਗ ਜਾਂਦੀ ਹੈ ਜਦੋਂ ਫਿਰ ਹੁੰਦਾ ਲੋੜ ਹੁੰਦੀ ਹੈ। ਸੁੱਤੇ ਪਏ ਤੇ ਵੀ ਇਹਨੇ ਥੋੜੀ ਆਪ ਰੱਖਿਆ ਕਰਨੀ ਹੈ। ਇਸ ਕਰਕੇ ਦਸਮ ਦੀ ਇਹ ਬਹੁਤ ਸ਼ਕਤੀਸ਼ਾਲੀ ਬਾਣੀ, ਠੀਕ ਆ। ਇਹਨੂੰ 11 ਤੋਂ ਸ਼ੁਰੂ ਕਰ ਲਓ, 11 ਪਾਠ, ਫਿਰ 21, 31, 41, 51, ਤੁਹਾਨੂੰ ਕੁਛ ਨਹੀਂ ਹੁੰਦਾ, ਬੇਅੰਤ ਕਿਰਪਾ ਰਹੂਗੀ, ਕਿਰਪਾ ਹੀ ਰਹਿਣੀ ਬਸ ਮਹਾਰਾਜ ਜੀ ਦੀ। ਕਰਨ ਲੱਗ ਜਾਓ, ਦੇਖੋ ਤੁਹਾਡਾ ਜੀਵਨ ਫੁੱਲ ਵਰਗਾ ਹੋਣਾ, ਤੁਸੀਂ ਛੱਡ ਨਹੀਂ ਸਕਦੇ। ਦਸਮ ਬਾਣੀ ਨਸ਼ਾ ਹੈ, ਦਸਮ ਬਾਣੀ ਐਸਾ ਨਸ਼ਾ ਹੈ ਤੁਸੀਂ ਛੱਡ ਨਹੀਂ ਸਕਦੇ। ਇਹਨੇ ਤੁਹਾਡੇ ਸਾਰੇ ਕਾਰਜ ਸਵਾਰ ਦੇਣੇ, ਸਾਰੇ A to Z। ਜੋ ਤੁਹਾਨੂੰ ਮੁਕਤੀ ਤਾਂ ਮਿਲੂਗੀ ਮਿਲੂਗੀ, ਸੰਸਾਰੀ ਪਦਾਰਥ ਵੀ ਸਭ ਦੇ ਦੇਣਾ, ਸਭ ਕੁਝ ਦੇ ਦੇਣਾ ਹੈ। ਕਰਨ ਲੱਗ ਜਾਓ, 11 ਪਾਠਾਂ ਤੋਂ ਸ਼ੁਰੂ ਕਰ ਲਓ, ਫਿਰ ਵਧਾਈ ਚੱਲਿਓ। ਕੇਸੀ ਇਸ਼ਨਾਨ ਕਰਕੇ ਚੌਂਕੜਾ ਲਾ ਕੇ ਟਾਈਮ ਜਿਹੜੇ ਮਰਜ਼ੀ ਕਰੀ ਚੱਲੋ, ਹੁਣ ਖੁੱਲੀ ਛੁੱਟੀ ਹੈ ਤੁਹਾਨੂੰ, ਜਾਓ। ਆਪਾਂ ਇੰਨਾ ਵੀ ਤੁਹਾਨੂੰ ਬੇਨਤੀ ਕਰ ਦਿੰਦੇ ਹਾਂ ਮਹਾਰਾਜ ਚਰਨਾਂ ਚੋਂ, ਕਰੋ, ਠੀਕ ਹੈ ਨਾ। ਤੇ ਕਈ ਕਹਿੰਦੇ ਜੀ ਸਰੀਰ ਨੂੰ ਜਲਨ ਹੁੰਦੀ, ਉਹ ਕਰਮ ਨਾਸ਼ ਹੋ ਰਹੇ ਹੁੰਦੇ ਉਸ ਵੇਲੇ। ਜਿਹੜੇ ਤੁਹਾਨੂੰ ਦਸਮ ਬਾਣੀ ਤੋਂ ਡਰਾਉਂਦੇ ਨਾ, ਉਹ ਆਪ ਦਸਮ ਬਾਣੀ ਪੜ੍ਹ ਨਹੀਂ ਸਕਦੇ, ਸਮਰੱਥਾ ਨਹੀਂ ਉਹਨਾਂ ਕੋਲੇ। ਪਰ ਅਸੀਂ ਤਾਂ ਹੁਣ ਤੁਸੀਂ ਦੇਖਿਆ ਹੀ ਹੈ, ਮਹਾਰਾਜ ਜੀ ਦੇ ਚਰਨਾਂ 'ਚ ਵੀ ਜਿਹੜਾ ਜਨਮ ਬੀਤਿਆ ਤੇ ਸਾਰੇ ਸਿੰਘ ਉਹਦਾ ਦਸਮ ਬਾਣੀ ਵਾਲੇ ਹੁੰਦੇ ਸੀ, ਠੀਕ ਹੈ ਨਾ, ਕੋਈ ਹੁੰਦਾ ਹੀ ਨਹੀਂ ਸੀ। ਭਾਈ ਦਇਆ ਸਿੰਘ ਬੜੇ ਖੁਸ਼ ਹੁੰਦੇ ਹੁੰਦੇ ਸੀ, ਦਸਮ ਬਾਣੀ ਦਾ ਅਭਿਆਸ ਕਿੰਨਾ? ਇੰਨਾ ਹੈ ਜੀ। ਅੱਛਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੰਨਾ ਹੈ ਜੀ। ਇੱਦਾਂ ਚੱਲਦਾ ਹੁੰਦਾ ਸੀ ਉਦੋਂ ਕੰਮ। ਸੋ ਤਕੜੇ ਹੋ ਕੇ ਦਸਮ ਬਾਣੀ ਦਾ ਅਭਿਆਸ ਕਰੋ, ਲੈ ਲਓ ਲਾਹਾ, ਲੈ ਲਓ ਲਾਹਾ। ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਦੇ ਪਿਆਰਿਓ।